ਵੱਡੀ ਖਬਰ ਪਠਾਨਕੋਟ ਦੇ ਸਰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਢਾਬੇ ਤੇ ਜਿਹੜੀਆਂ ਏ ਉਹ ਤਾੜ-ਤਾੜ ਗੋਲੀਆਂ ਚੱਲੀਆਂ ਏ, ਜਿਸ ਦੇ ਵਿੱਚ ਤਿੰਨ ਜਿਹੜੇ ਨੌਜਵਾਨ ਉਹ ਜ਼ਖਮੀ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਇਸ ਵੇਲੇ ਸਿਵਲ ਹਸਪਤਾਲ ਅ, ਲੈ ਕੇ ਜਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਜਿਹੜੇ ਢਾਬੇ ਤੇ ਬੈਠੇ ਸੀ ਤੇ ਢਾਬੇ ਤੇ ਜਦੋਂ ਨੌਜਵਾਨ ਬੈਠੇ ਸੀ ਤਾਂ ਬਾਹਰੋਂ ਕੁਝ ਜਿਹੜੇ ਹੈ ਨੌਜਵਾਨ ਆਉਂਦੇ ਹੈ ਤੇ ਨੌਜਵਾਨ ਆ ਕੇ ਜਿਹੜੇ ਹੈ ਸਿੱਧਾ ਉਹਨਾਂ ਤੇ ਤਾੜ-ਤਾੜ ਜਿਹੜੀ ਹੈ ਗੋਲੀਆਂ ਦੀ ਉਹ ਉਹ ਬਾਛੜ ਸ਼ੁਰੂ ਕਰ ਦਿੰਦੇ ਆ, ਜਿਸ ਦੇ ਵਿੱਚ ਤਿੰਨ ਨੌਜਵਾਨ ਅ, ਜ਼ਖਮੀ ਹੋ ਗਏ। ਪੁਲਿਸ ਨੇ ਜਿਹੜੀ ਹੈ ਇਹ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਸਰਨੇ ਚੌਂਕ ਦੇ ਵਿੱਚ ਇੱਕ ਬਾਸ਼ੀ ਦਾ ਢਾਬਾ ਆ। ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਇੱਥੇ ਗੋਲੀਆਂ ਚੱਲੀਆਂ ਨੇ, ਜੋ ਅਸੀਂ ਮੌਕੇ ਤੇ ਪਹੁੰਚੇ ਆ ਤੇ ਇਹ ਵੀ ਪਤਾ ਲੱਗਾ ਕਿ ਕੋਈ ਜ਼ਖਮੀ ਹੋਏ ਨੇ ਤਿੰਨ ਬੰਦੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਉਹਦੇ ਬਾਰੇ ਸਾਡੀ ਜਿਹੜੀ ਤਹਿਕੀਕਾਤ ਚੱਲ ਰਹੀ ਆ ਤੇ ਇੱਥੋਂ ਮੌਕੇ ਤੋਂ ਸੱਤ ਨੌ ਸਾਨੂੰ ਮਿਲੇ ਨੇ। ਇਹਦੇ ਸੰਬੰਧ ਵਿੱਚ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜਿਹੜੇ ਵੀ ਦੋਸ਼ੀ ਹੋਏ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹਦੀ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਡਿਸਕਲੋਜ਼ ਕੀਤਾ ਜਾ ਸਕਦਾ।
ਕੀ ਗੱਲਬਾਤ ਹੋਈ ਹੈ?
ਅ, ਮੇਰਾ ਨਾਮ ਸੁਮਿਤ ਹੈਗਾ ਤੇ ਮੈਂ ਵਾਰਡ ਇੰਚਾਰਜ ਹੈਗਾ ਇੱਥੋਂ ਦਾ। ਮੈਨੂੰ ਜਿੱਦਾਂ ਹੀ ਪਤਾ ਲੱਗਾ ਕਿ ਇੱਥੇ ਨਾ ਗੋਲੀਆਂ ਚੱਲੀਆਂ, ਇਹ ਸਾਡੇ ਮੇਰੇ ਬਿਲਕੁਲ ਹੀ ਵਾਰਡ ਪੰਤਾਲੀ ਦੇ ਵਿੱਚ ਇਹ ਹੈਗਾ, ਮੇਰੇ ਘਰ ਦੇ ਬਿਲਕੁਲ ਨੇੜੇ ਹੈਗਾ, ਹਾਈਵੇ ਦੇ ਉੱਪਰ ਹੈ। ਇਹ ਬਾਸ਼ੀ ਦਾ ਢਾਬਾ ਹੈਗਾ। ਇੱਥੇ ਛੇ ਮੁੰਡੇ ਅੰਦਰ ਆਲਰੇਡੀ ਬੈਠੇ ਹੋਏ ਸੀਗੇ, ਜਿਹੜੀ ਗੱਲਬਾਤ ਤੋਂ ਪਤਾ ਲੱਗਿਆ, ਤੇ ਚਾਰ ਪੰਜ ਮੁੰਡੇ ਬਾਹਰ ਡਰਾਟ ਔਰ ਗੋਲੀਆਂ ਲੈ ਕੇ ਆਏ ਨੇ। ਉਹਨਾਂ ਨੇ ਆਂਦੇ ਵੀ ਅੰਧਾ ਧੁੰਦ ਅੱਠ ਤੋਂ ਨੌ ਫਾਇਰ ਕਰਤੇ ਆ, ਜਿਹਦੇ ਵਿੱਚ ਸੱਤ ਖੋਲ ਤੇ ਬਰਾਮਦ ਹੋ ਗਏ ਆ ਸਾਨੂੰ ਇਹ ਡਾ- ਇਹਨਾਂ ਨੂੰ, ਤੇ ਨਾਲ ਹੀ ਅਸੀਂ ਫੋਨ ਕਰ ਦਿੱਤਾ ਗਿਆ, ਸਾਰੀ ਪੁਲਿਸ ਵੀ ਆ ਗਈ ਆਪਣੀ।
ਸਿਵਲ ਹਸਪੀਟਲ ਪਠਾਨਕੋਟ ਦੀ ਐਮਰਜੈਂਸੀ ਵਿੱਚ ਕਰੀਬ ਪੌਣੇ ਇੱਕ ਵਜੇ ਦੋ ਪੇਸ਼ੈਂਟ ਆਏ ਹੈਗੇ ਆ, ਜਿਨ੍ਹਾਂ ਨੂੰ ਗਨ ਸ਼ਾਟ ਇੰਜਰੀਜ਼ ਹੋਈਆਂ ਹੈਗੀਆਂ, ਤੇ ਇੱਕ ਦਾ ਨਾਮ ਹੈਗਾ ਹੈ ਵਿਕਰਾਂਤ ਸਿੰਘ, ਜਿਹੜਾ ਕਿ ਮੱਡ ਹੱਟ ਕਾਲੋਨੀ ਕੱਚੇ ਕੁਆਟਰ ਦਾ ਰਹਿਣ ਵਾਲਾ ਹੈ, ਤੇ ਦੂਸਰਾ ਜਿਹੜਾ ਨਾਮ ਹੈਗਾ ਲਖਵਿੰਦਰ ਸਿੰਘ, ਇਹ ਨਿਊ ਥਰਿਹਾਲ ਦੇ ਰਹਿਣ ਵਾਲੇ ਹੈਗੇ ਆ। ਦੋਨਾਂ ਦੀ ਉਮਰ ਜਿਹੜੀ ਹੈ ਪੈਂਤੀ ਛੱਤੀ ਸਾਲ ਦੇ ਕਰੀਬ ਹੈਗੀ ਹੈ ਤੇ ਇਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਹਾਇਰ ਸੈਂਟਰ ਵਿੱਚ ਰੈਫਰ ਕਰ ਦਿੱਤਾ।
ਤੇ ਸਰ, ਕੀ ਕੰਡੀਸ਼ਨ ਕੀ ਹੈ ਇਸ ਵੇਲੇ?
ਦ- ਦੋਨਾਂ ਦੀ ਕੰਡੀਸ਼ਨ ਜਿਹੜੀ ਹੈ, ਫਸਟ ਏਡ ਦਿੱਤੀ ਹੈ ਅਸੀਂ ਤੇ ਦੋਨਾਂ ਨੂੰ ਸਟੇਬਲ ਕਰ ਦਿੱਤਾ ਹੈ। ਦੋਨ ਸਾਰੇ ਦੋਨੇ ਬ- ਬੱਚੇ ਜਿਹੜੇ ਹੈਗੇ ਆ ਹੋਸ਼ ਵਿੱਚ ਸੀਗੇ ਤੇ ਇਹਨਾਂ ਨੂੰ ਹਾਇਰ ਸੈਂਟਰ ਵਿੱਚ ਰੈਫਰ ਅਗਲੇ ਇਲਾਜ ਲਈ ਕਰ ਦਿੱਤਾ।
ਸਰ, ਕਿੰਨੀਆਂ ਕਿੰਨੀ ਬੁਲਟਸ ਚੱਲੀਆਂ ਦੋਵੇਂ ਲੱਗੀਆਂ ਨੇ?
ਇਹ ਅਜੇ ਕਲੀਅਰ ਨਹੀਂ ਹੈਗਾ, ਫਾਈਲਸ ਦੇਖ ਕੇ ਮੈਂ ਤੁਹਾਨੂੰ ਦੱਸ ਦਾਂਗਾ। ਤੇ ਜਿਹੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈਗੀ, ਉਹਦੇ ਵਿੱਚ ਵਿਕਰਾਂਤ ਜੀ ਨੂੰ ਦੋ ਗੋਲੀਆਂ ਲੱਗੀਆਂ ਲੱਤਾਂ ਤੇ ਤੇ ਇੱਕ ਬਾਂਹ ਤੇ, ਤੇ ਲਖਵਿੰਦਰ ਜੀ ਨੂੰ ਜਿਹੜੀ ਹੈ ਛਾਤੀ 'ਚ ਗੋਲੀ ਲੱਗੀ।